ਓ ਹੋ ਹੋ ਸੰਧੂ ਸਾਹਿਬ, ਆ ਕੀ ਹੋ ਗਿਆ? ਤਾਂ ਮੈਂ ਸ਼ਰਤ ਹੀ ਹਾਰ ਗਈ ਆ।
ਆ ਤੂੰ ਦੇਖ ਲਾ,
ਲੈ ਆ ਤਾਂ ਗਾਰਾ ਉੱਤੇ ਖੜਦਾ ਹੀ ਨਹੀਂ ਪਿਆ, ਤਾਂ ਥੱਲੇ ਹੀ ਡੁੱਲੀ ਜਾਂਦਾ, ਸਾਰਾ ਸਾਫ਼ ਹੀ ਰਹਿੰਦਾ ਪਿਆ ਟਾਇਰ।
ਆ ਦੇਖ ਲੈ। ਹੁਣ ਤੂੰ ਪੈਸੇ ਲਿਆ, ਸ਼ਰਤ ਵਾਲੇ ਪੈਸੇ ਲਿਆ, ਇੱਧਰ ਵੇਖ।
ਓਹੋ, ਆ ਤਾਂ ਸੱਚੀ ਤੁਸੀਂ ਸ਼ਰਤ ਹੀ ਜਿੱਤ ਗਏ, ਆ ਤਾਂ ਕਮਾਲ ਹੀ ਹੋ ਗਈ ਆ।
ਤੂੰ ਦੱਸ ਦੇ ਗਾਰਾ ਕਿੱਥੇ ਰੁਕਿਆ।
ਜਮਾ ਨਹੀਂ ਰੁਕਿਆ ਦੋਸਤੋ, ਆ ਤੁਸੀਂ ਵੀ ਦੇਖ ਰਹੇ ਹੋ, ਆ ਵੇਖੋ।
ਆ ਦੇਖ,
ਓਏ ਹੋਏ ਹੋਏ, ਆ ਤਾਂ ਸੱਚੀ ਰੁੜ ਰੁੜ ਕੇ ਥੱਲੇ ਹੀ ਆਈ ਜਾਂਦਾ।
ਲੈ ਪਵਨ, ਇੱਕ ਵਾਰੀ ਮਿੱਟੀ ਲਾ ਦੇ ਤੇ ਤੇਰੇ ਰੋਜ਼ ਰੋਜ਼ ਟਾਇਰ ਸਾਫ਼ ਕਰਨ ਦੀ ਚਿੰਤਾ ਖਤਮ ਹੋ ਜਾਊਗੀ। ਨਾ ਤੈਨੂੰ ਕਾਰ ਦੇ ਟਾਇਰ ਸਾਫ਼ ਕਰਨੇ ਪੈਣੇ ਤੇ ਨਾ ਹੀ ਤੈਨੂੰ ਟਰੈਕਟਰ ਦੇ, ਨਾ ਹੀ ਤੈਨੂੰ ਤੇਰੀ ਸਕੂਟਰੀ ਦੇ ਟਾਇਰ ਸਾਫ਼ ਕਰਨੇ ਪੈਣੇ ਆ।
ਹਾਂਜੀ ਸੰਧੂ ਸਾਹਿਬ, ਤੁਸੀਂ ਤਾਂ ਕੰਮ ਹੀ ਬੜਾ ਸੌਖਾ ਕਰਤਾ। ਮੈਨੂੰ ਤਾਂ ਤੁਸੀਂ ਰੋਜ਼ ਹੀ ਲਾਈ ਰੱਖਦੇ ਸੀ, ਕਦੇ ਗੱਡੀ ਧਵਾ ਦੇ, ਕਦੇ ਟਰੈਕਟਰ ਧਵਾ ਦੇ। ਵਧੀਆ ਇੱਕੋ ਵਾਰੀ ਚ ਕੰਮ ਨਿਬੜਿਆ ਤੇ ਕਈ ਮਹੀਨੇ ਆ ਜਿਹੜਾ ਕਿ ਹੁਣ ਆਪਾਂ ਨੂੰ ਜਿਹੜਾ ਕੀ ਆ ਟਾਇਰ ਤੇ ਨਾ ਧੋਣੇ ਪੈਣਗੇ ਤੇ ਨਾ ਇਹ ਖਰਾਬ ਹੋਣਗੇ।
ਤੇ ਇਹ ਸਕੀਮ ਆਪਾਂ ਆਪਦੇ ਦੋਸਤਾਂ ਨੂੰ ਦੱਸ ਦਈਏ ਪਵਨ।
ਹਾਂਜੀ ਬਿਲਕੁਲ ਜੀ, ਦੋਸਤਾਂ ਨੂੰ ਜ਼ਰੂਰ ਦੱਸੀਏ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੂੰ ਕਮੈਂਟ ਕੀਤੇ ਸੀ, ਕਿਉਂਕਿ ਉਹਨਾਂ ਨੂੰ ਆਪਣੇ ਨਾਮ ਦੀ ਰਹਿੰਦੀ ਹੈ ਜੀ ਵੇਟ।
ਹਾਂਜੀ,
ਹਾਂਜੀ, ਤੇ ਆਪਾਂ ਹੁਣ ਬੋਲਦੇ ਹਾਂ ਜੀ ਉਹਨਾਂ ਦੇ ਨਾਮ। ਸਭ ਤੋਂ ਪਹਿਲਾ ਨਾਮ ਹੈ ਜੀ ਜਗਰਾਜ ਸਿੰਘ ਸਿੱਧੂ, ਇਹਨੇ ਜੀ ਜਗਰਾਉਂ ਤੋਂ। ਉਸ ਤੋਂ ਬਾਅਦ ਨੇ ਜੀ ਇਫਾਹਤ ਸ਼ਾਹ, ਇਹਨੇ ਨਿਊਯਾਰਕ ਤੋਂ। ਫਿਰ ਨੇ ਜੀ ਸੰਤੋਸ਼ ਰਾਣੀ ਬਰਨਾਲਾ ਤੋਂ। ਫਿਰ ਨੇ ਜੀ ਰਵੀ ਪਨੈਚ, ਇਹ ਨੇ ਜੀ ਮੋਗਾ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਦੋਸਤੋ, ਜਿਹੜੀ ਇਹ ਆਪਾਂ ਪ੍ਰੋਡਕਟ ਬਣਾਉਣਾ ਹੈ, ਇਹ ਮਟੀਰੀਅਲ ਤੁਹਾਡੇ ਘਰੇ ਆਮ ਹੀ ਮਿਲ ਜਾਂਦਾ ਤੁਹਾਡੇ।
ਹਾਂਜੀ ਬਿਲਕੁਲ ਜੀ ਬਿਲਕੁਲ, ਆਪਣੀ ਆਮ ਸਾਰੇ ਘਰਾਂ ਦੇ ਵਿੱਚ ਇਹ ਚੀਜ਼ ਪਈ ਹੁੰਦੀ ਹੈ। ਤੇ ਆਜੋ ਸੰਧੂ ਸਾਹਿਬ, ਜਲਦੀ ਜਲਦੀ ਦੱਸੋ। ਟਾਇਰ ਤਾਂ ਜਿਹੜਾ ਆਪਾਂ ਮਿੱਟੀ ਹੈ ਜਿਹੜੀ ਮੋਟੀ ਮੋਟੀ ਲਾਤੀ ਆ। ਇਹ ਚੀਜ਼ ਬਣਾਉਣ ਤੋਂ ਪਹਿਲਾਂ ਤੁਸੀਂ ਦੋਸਤੋ ਸਭ ਤੋਂ ਪਹਿਲਾਂ ਲੈਣਾ ਜੀ ਮਿੱਟੀ ਦਾ ਕੋਈ ਵੀ ਭਾਂਡਾ, ਠੀਕ ਹੈ ਜੀ।
ਠੀਕ ਠੀਕ
ਤੇ ਫਿਰ ਆਪਾਂ ਲੈਣਾ ਜੀ ਸੌ ਐਮ ਐਲ ਪੈਟਰੋਲ, ਤੇ ਆਪਾਂ ਇਸ ਭਾਂਡੇ ਦੇ ਵਿੱਚ ਪਾ ਲੈਣੇ ਆ। ਤੇ ਜਲਦੀ ਜਲਦੀ ਦੋਸਤੋ ਜਿਹੜਾ ਕਿ ਇਹ ਤੁਸੀਂ ਕੰਮ ਕਰਨਾ ਹੈਗਾ। ਲੈਣੀ ਹੈ ਜੀ ਥਰਮਾਕੋਲ ਸੀਟ, ਠੀਕ ਹੈ ਜੀ। ਇਹ ਤਾਂ ਦੋਸਤੋ ਆਪਾਂ ਨੂੰ ਆਮ ਹੀ ਮਿਲ ਜਾਂਦੀਆਂ, ਤੇ ਹੁਣ ਆਪਾਂ ਜਲਦੀ ਜਲਦੀ ਇਹਦੇ ਵਿੱਚ ਪਾ ਦਾਂਗੇ, ਤੇ ਜਿਹਦੇ ਨਾਲ ਹੈ ਕਿ ਆਪਣੀਆਂ ਇਹ ਸੀਟ ਹੈਗੀ ਹੈ ਮੈਲਟ ਹੋਈ ਜਾਊਗੀ। ਇੱਧਰ ਦੇਖੋ।
ਠੀਕ। ਥਰਮਾਕੋਲ ਸੀਟ ਦੋਸਤੋ ਲੈ ਲੈਣੀ ਹੈ ਤੇ
ਹਾਂਜੀ, ਤੇ ਇਹਦਾ ਰਿਐਕਸ਼ਨ ਦੇਖੋ ਜਿਹੜਾ ਕਿ ਪੈਟਰੋਲ ਦੇ ਨਾਲ ਕਿ ਇਹਨੂੰ ਮੈਲਟ ਕਰ ਰਹੀ ਆ।
ਸੌ ਗ੍ਰਾਮ ਪੈਟਰੋਲ ਦੇ ਵਿੱਚ ਦੋਸਤੋ ਢਾਈ ਸੌ ਗ੍ਰਾਮ ਥਰਮਾਕੋਲ ਘੱਟ ਤੋਂ ਘੱਟ ਹੋਵੇ, ਫਿਰ ਇਹ ਤੁਹਾਡਾ ਲਿਕਵਿਡ ਬਣ ਕੇ ਤਿਆਰ ਹੋ ਜਾਊਗਾ।
ਹਾਂਜੀ ਹਾਂਜੀ, ਆਹ ਦੇਖੋ ਇਸ ਤਰ੍ਹਾਂ ਦਾ ਲਿਕੁਇਡ ਬਣ ਚੁੱਕਿਆ।
ਤੇ ਹਾਂਜੀ, ਅੱਛਾ, ਇੱਕ ਹਿਸਾਬ ਦੀ ਪਾਲਿਸ਼ ਹੀ ਬਣ ਗਈ ਹੈ।
ਹਾਂਜੀ, ਤੇ ਹੁਣ ਆਪਾਂ ਦੋਸਤੋ ਲੈਣਾ ਬ੍ਰਸ਼ ਕੋਈ ਵੀ ਜਿਹੜਾ ਕਿ ਆਪਾਂ ਕਲਰ ਕਰਨ ਵਾਲਾ ਬ੍ਰਸ਼ ਹੁੰਦਾ, ਤੇ ਇਹਦੇ ਨਾਲ ਆਪਾਂ ਨਾਲੇ ਤਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ, ਤੇ ਨਾਲੇ ਆਪਾਂ ਇਹਦੇ ਨਾਲ ਜਿਹੜਾ ਕਿ ਅਪਲਾਈ ਕਰਾਂਗੇ ਟਰੈਕਟਰ ਦੇ ਟਾਇਰਾਂ ਤੇ ਜਾਂ ਗੱਡੀ ਦੇ ਟਾਇਰਾਂ ਤੇ, ਠੀਕ ਹੈ ਜੀ।
ਠੀਕ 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 ਠੀਕ।
ਹਾਂਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਤੇ ਆਇਓ ਜੀ, ਹੁਣ ਆਪਾਂ ਤੁਹਾਨੂੰ ਵਰਕ ਕਰਕੇ ਵਿਖਾਉਂਦੇ ਆ ਵੀ ਕਿੱਦਾਂ ਜਿਹੜਾ ਕਿ ਸ਼ਾਈਨ ਕਰਦੇ ਆ ਆਪਣੇ ਟਾਇਰ।
ਹਾਂਜੀ,
ਹਾਂਜੀ, ਤੇ ਆਹ ਦੇਖੋ ਜੀ, ਆਪਾਂ ਮਿੱਟੀ ਆ ਜਿਹੜੀ ਇੱਕ ਵਾਰੀ ਲਾ ਲਈ ਸੀਗੀ ਤੇ ਆਹ ਤੁਸੀਂ ਦੇਖੋ ਆਪਣੇ ਟਾਇਰ ਕਿੱਦਾਂ ਸ਼ਾਈਨ ਕਰ ਰਹੇ ਆ।
ਆਹ ਆਹ ਤਾਂ ਦੇਖ ਪਵਨ, ਚਮਕਾ ਮਾਰਨ ਲੱਗ ਗਏ ਟਾਇਰ।
ਹਾਂਜੀ, ਤੇ ਇਹਦੇ ਤੇ ਆਪਾਂ ਜਿਹੜੇ ਕਿ
ਐਵੇਂ ਦੀ ਪਾਲਿਸ਼ ਤਾਂ ਦੋਸਤੋ ਆਪਾਂ ਜਿਹੜੀ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਆ, ਉਹ ਵੀ ਨਹੀਂ ਐਵੇਂ ਦੀ ਪਾਲਿਸ਼ ਤਾਂ ਹੁੰਦੀ।
ਹਾਂਜੀ, ਇਹ ਜਿਹੜਾ ਦੋਸਤੋ ਤੁਸੀਂ ਇਕੱਲੇ ਟਾਇਰਾਂ ਟਾਇਰਾਂ ਤੇ ਲਾਉਣਾ, ਕਦੇ ਆਪਦੇ ਰੰਗ ਰੁੰਗ ਤੇ ਨਾ ਲਾ ਲਿਓ ਵੀ ਬਾਅਦ ਚ ਕਿਤੇ ਰੰਗ ਉੱਤਰ ਜੇ ਤੇ ਫਿਰ ਤੁਸੀਂ ਆਖੋ ਵੀ ਸੰਧੂ ਹੋਰਾਂ ਦੀ ਵੀਡੀਓ ਵੇਖੀ ਸੀਗੀ। ਇਕੱਲੇ ਆਪਾਂ ਟਾਇਰਾਂ ਤੇ ਹੀ ਲਾਉਣਾ ਇਹ।
ਆਹ ਦੇਖੋ ਦੋਸਤੋ,
ਠੀਕ ਹੈ ਜੀ, ਆਹ ਦੇਖੋ ਕਿਉਂਕਿ ਜ਼ਿਆਦਾ, ਹਾਂਜੀ ਬਿਲਕੁਲ, ਆ ਵੇਖੋ।
ਆਹ ਤਾਂ ਪਵਨ ਚਮਕ ਕਿੰਨੀ ਵਧੀਆ ਆ ਰਹੀ ਹੈ। ਦੋਸਤੋ, ਇੱਕ ਸਾਲ ਦੀ ਲੇਅਰ ਬਣ ਰਹੀ ਉੱਤੇ ਇਹਦੇ। ਆਹ ਤੁਸੀਂ ਦੇਖ,
ਹਾਂਜੀ, ਵੀ ਜਿਹੜੀ ਆਪਣੇ ਆ ਮਿੱਟੀ ਘੱਟੇ ਤੋਂ ਰੋਕ ਕੇ ਰੱਖੂਗੀ ਵੀ ਇਹਦੇ ਨਾਲ ਨਹੀਂ ਚਿੰਬੜੂਗਾ।
ਹਾਂ, ਇਹਦੇ ਨਾਲ ਨਹੀਂ ਚਿੰਬੜੂਗਾ। ਇੱਕ ਸਾਲ ਦੀ ਇਹ ਲੇਅਰ ਬਣ ਗਈ ਆ। ਦੇਖੋ ਟਾਇਰ ਜਮਾਂ ਜਿਵੇਂ ਅੱਜ ਨਵਾਂ ਪਵਾਇਆ ਹੁੰਦਾ ਐਵੇਂ ਦਾ ਬਣ ਗਿਆ ਟਾਇਰ।
ਹਾਂਜੀ, ਤੇ ਜੇ ਤੁਸੀਂ ਇਦਾਂ ਕਿਸੇ ਨੇ ਪਹਿਲਾਂ ਕਰਕੇ ਦੇਖਿਆ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਆਹ ਤੁਸੀਂ ਦੇਖੋ।
ਨਹੀਂ ਹਾਂਜੀ, ਆਹ ਦੇਖੋ ਜਿਵੇਂ ਸੰਧੂ ਸਾਹਿਬ ਨੇ ਕਿਹਾ ਸੀ ਤੇ ਉਵੇਂ ਆਪਾਂ ਸਾਰਾ ਜਿਹੜਾ ਕਿ ਬ੍ਰਸ਼ ਦੇ ਨਾਲ ਕਰਤਾ ਜੀ ਅਪਲਾਈ, ਜਿਹੜਾ ਆਪਾਂ ਪੇਸਟ ਬਣਾਇਆ ਸੀ।
ਹਾਂਜੀ ਪਵਨ,
ਤੇ ਆਹ ਦੇਖੋ ਸੰਧੂ ਸਾਹਿਬ ਨੇੜੇ ਦਿਖਾਓ ਵੀ ਆਹ ਕਿੰਨੀ ਜ਼ਿਆਦਾ ਸ਼ਾਈਨ ਕਰ ਰਿਹਾ ਵੇਖੋ। ਤੇ ਆਪਾਂ ਇਹਦੇ ਉੱਪਰ ਜਿਵੇਂ ਕਿ ਆ ਵੇਖ ਰੱਬ ਕਰ ਰਹੇ ਆ ਤੇ ਇਹ ਕੋਈ ਨਹੀਂ ਲੈ ਰਿਹਾ ਕੁਛ ਵੀ।
ਇਹਦਾ ਪਵਨ ਨਵਾਂ ਹੀ ਟਾਇਰ ਬਣ ਗਿਆ, ਨਵਾਂ ਹੀ ਟਾਇਰ ਬਣ ਗਿਆ। ਪਰਲਾ ਪਰਲਾ ਟਾਇਰ ਦਿਖਾਈਏ ਜੇ ਤੇ ਹੱਲ ਕੀਤਾ ਨੀ ਗਾ ਉਹਦਾ ਤੇ ਇਹਦਾ ਕਿੰਨਾ ਦਿਨ ਪਰ ਰਾਤ ਦਾ ਫਰਕ ਆ।
ਹਾਂਜੀ ਬਿਲਕੁਲ ਜੀ, ਆਹ ਦੇਖੋ ਆਹ ਟਾਇਰ ਦਾ ਤੇ ਉਸ ਟਾਇਰ ਦਾ ਕਿੰਨਾ ਜ਼ਿਆਦਾ ਫਰਕ, ਸ਼ਾਈਨ ਵੀ ਕਿੰਨੀ ਆ ਗਈ ਟਾਇਰ ਦੇ ਵਿੱਚ।
ਆਹ ਦੋਸਤੋ,
ਤੇ ਜਿਹੜਾ ਕਿ ਹੁਣ ਮਿੱਟੀ ਨਹੀਂ ਪੈਣੀ ਇਹਦੇ ਤੇ, ਗਾਰੇ ਰੇਤੇ ਦਾ ਜਿਹੜਾ ਕਿ ਉਹ ਨਹੀਂ ਪੈਣਾਗਾ, ਵੀ ਨਿਸ਼ਾਨ ਨਹੀਂ ਪੈਣੇ, ਆਪਣੇ ਟਾਇਰ ਆ ਜਿਹੜੇ ਕਿ ਖਰਾਬ ਨਹੀਂ ਹੋਣੇ।
ਬਿਲਕੁਲ ਉਹ ਵੀ ਦੋਸਤੋ ਤੁਹਾਨੂੰ ਐਕਸਪੈਰੀਮੈਂਟ ਕਰਕੇ ਦਿਖਾਉਣੇ ਆ ਗਾਰੇ ਵਾਲਾ।
ਹਾਂਜੀ, ਓ ਹੋ ਹੋ ਸੰਧੂ ਸਾਹਿਬ ਆ ਕੀ ਹੋ ਗਿਆ? ਤਾਂ ਮੈਂ ਸ਼ਰਤ ਹੀ ਹਾਰ ਗਈ ਆ।
ਆਹ ਤੂੰ ਦੇਖ ਲਾ,
ਲੈ ਆਹ ਤਾਂ ਗਾਰਾ ਉੱਤੇ ਖੜਦਾ ਹੀ ਨਹੀਂ ਪਿਆ, ਤਾਂ ਥੱਲੇ ਹੀ ਡੁੱਲੀ ਜਾਂਦਾ, ਸਾਰਾ ਸਾਫ਼ ਹੀ ਰਹਿੰਦਾ ਪਿਆ ਟਾਇਰ।
ਆਹ ਦੇਖ ਲਾ। ਹੁਣ ਤੂੰ ਪੈਸੇ ਲਿਆ, ਸ਼ਰਤ ਵਾਲੇ ਪੈਸੇ ਲਿਆ, ਇੱਧਰ ਵੇਖ।
ਓਹੋ, ਆਹ ਤਾਂ ਸੱਚੀ ਤੁਸੀਂ ਸ਼ਰਤ ਹੀ ਜਿੱਤ ਗਏ, ਆਹ ਤਾਂ ਕਮਾਲ ਹੀ ਹੋ ਗਈ ਆ।
ਤੂੰ ਦੱਸ ਦੇ ਗਾਰਾ ਕਿੱਥੇ ਰੁਕਿਆ।
ਜਮਾ ਨਹੀਂ ਰੁਕਿਆ ਦੋਸਤੋ, ਆ ਤੁਸੀਂ ਵੀ ਦੇਖ ਰਹੇ ਹੋ, ਆ ਵੇਖੋ।
ਆਹ ਦੇਖ
ਓਏ ਹੋਏ ਹੋਏ, ਆਹ ਤਾਂ ਸੱਚੀ ਰੁੜ ਰੁੜ ਕੇ ਥੱਲੇ ਹੀ ਆਈ ਜਾਂਦਾ।
ਦੋਸਤੋ, ਇੱਕ ਕਿਲੋ ਮਿੱਟੀ ਪਾਣੀ ਦੇ ਵਿੱਚ ਰਲਾਈ ਸੀ ਤੇ ਇਹਦੇ ਟਰੈਕਟਰ ਦੇ ਟਾਇਰ ਦੇ ਉੱਤੇ ਆਪਾਂ ਸਿੱਟੀ ਸੀ ਤੇ ਦੇਖ ਲਓ ਇੱਕ ਇੱਕ ਤੁਮਕਾ ਵੀ ਜਿਹੜਾ ਮਿੱਟੀ ਦਾ, ਇੱਕ ਤੁਣਕਾ ਵੀ ਮਿੱਟੀ ਦਾ ਇਹਦੇ ਉੱਤੇ ਨਹੀਂ ਖੜਾ। ਤੇ ਇਹ ਫਾਰਮੂਲਾ ਦੋਸਤੋ ਅਸੀਂ ਘਰੇ ਤਿਆਰ ਕੀਤਾ ਵੀ ਜੇ ਤੁਹਾਡੇ ਟਰੈਕਟਰਾਂ ਦੇ ਟਾਇਰ ਗੰਦੇ ਹੋ ਜਾਂਦੇ ਆ, ਗੱਡੀਆਂ ਦੇ ਟਾਇਰ ਗੰਦੇ ਹੋ ਜਾਂਦੇ ਆ ਤੇ ਤੁਹਾਨੂੰ ਰੋਜ਼-ਰੋਜ਼ ਸਰਵਿਸ ਸਟੇਸ਼ਨ ਜਾਣਾ ਪੈਂਦਾ।
ਹਾਂਜੀ
ਤੇ ਅੱਜ ਤੋਂ ਬਾਅਦ ਤੁਹਾਨੂੰ ਟਾਇਰਾਂ ਕਰਕੇ ਟਾਇਰ ਧਵਾਉਣ ਵਾਸਤੇ ਸਰਵਿਸ ਸਟੇਸ਼ਨ ਨਹੀਂ ਜਾਣਾ ਪਊਗਾ।
ਹਾਂਜੀ, ਕਿਉਂਕਿ ਟਾਇਰਾਂ ਦੇ ਨਾਲ ਹੀ ਗੱਡੀਆਂ ਤੇ ਟਰੈਕਟਰ ਆਪਣੇ ਜਿਹੜੇ ਕਿ ਜ਼ਿਆਦਾ ਆਪਾਂ ਨੂੰ ਐਂ ਲੱਗਦੇ ਵੀ ਇਹ ਤਾਂ ਧਵਾਉਣ ਵਾਲੇ ਹੋ ਗਏ ਆ, ਵੀ ਬੜੇ ਗੰਦੇ ਹੋ ਗਏ ਆ।
ਚੱਲ ਤੂੰ ਬਾਹਲੀਆਂ ਗੱਲਾਂ ਨਾ ਮਾਰ ਤੇ ਪੰਜ ਹਜ਼ਾਰ ਰੁਪਏ ਲਿਆ। ਤੂੰ ਤੂੰ ਤਾਂ ਕਹਿੰਦੀ ਸੀ ਤੁਹਾਡਾ ਫਾਰਮੂਲਾ ਮਤਲਬ ਕਿ।
ਮੈਂ ਤਾਂ ਆਖਿਆ ਕਿਤੇ ਤੁਸੀਂ ਸ਼ਰਤ ਜਿਹੜੀ ਹਾਰ ਜਾਣੀ ਹੈ ਤੇ ਮੈਂ ਤਾਂ ਐਵੇਂ ਪੰਜ ਹਜ਼ਾਰ ਦੀ ਸ਼ਰਤ ਲਾ ਬੈਠੀ ਹਾਂ ਤੇ ਤੁਸੀਂ ਤਾਂ ਸ਼ਰਤ ਗਏ ਹੋ ਜਿੱਤ, ਤੇ ਹੁਣ ਇਹ ਤਾਂ ਕੰਮ ਹੋ ਗਿਆ ਔਖਾ।